ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜੋ ਪੰਜਾਬ ਦੇ ਵਿੱਚ ਪਿਛਲੇ ਕਾਫੀ ਲੰਬੇ ਚਿਰ ਤੋਂ ਜੋ ਸਪੇਸ ਦੀ ਸਮੱਸਿਆ ਸੀ, ਜੋ ਸ਼ੈਲਰ ਮਾਲਕਾਂ ਵੱਲੋਂ ਵਾਰ-ਵਾਰ ਮੁੱਦਾ ਉਠਾਇਆ ਜਾ ਰਿਹਾ ਸੀ, ਉਸ ਤੇ ਪੰਜਾਬ ਸਰਕਾਰ ਨੇ ਜੋ ਕੱਲ੍ਹ ਮੋਹਰ ਲਾ ਦਿੱਤੀ ਹੈ। ਜੋ ਸਾਰੀਆਂ ਮੰਗਾਂ ਸੀ ਜੋ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦੀਆਂ, ਉਹ ਪੰਜਾਬ ਸਰਕਾਰ ਨੇ ਮੰਨ ਲਈਆਂ। ਤੇ ਕਿਹੜੀਆਂ ਇਹ ਮੇਨ ਮੰਗਾਂ ਸੀ ਜਿਹਨੂੰ ਲੈ ਕੇ ਜੋ ਪੰਜਾਬ ਦੇ ਸ਼ੈਲਰ ਮਾਲਕ ਹੜਤਾਲ ਤੇ ਗਏ ਸੀ, ਪਹਿਲੇ ਆਪਾਂ ਡਿਟੇਲ 'ਚ ਚਰਚਾ ਨਹੀਂ ਕੀਤੀ। ਇਹ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ 'ਚ ਚਰਚਾ ਕਰਾਂਗੇ ਕਿ ਕਿਹੜੀਆਂ ਮੰਗਾਂ ਨੂੰ ਲੈ ਕੇ ਜੋ ਪੰਜਾਬ ਦੇ ਰਾਈਸ ਮਿਲਰ ਹੜਤਾਲ ਤੇ ਗਏ ਸੀ ਤੇ ਉਹਨਾਂ 'ਚ ਕਿਹੜੀਆਂ-ਕਿਹੜੀਆਂ ਮੰਗਾਂ ਇਸ ਵਾਰ ਜੋ ਪੰਜਾਬ ਸਰਕਾਰ ਨੇ ਮੰਗੀਆਂ ਨੇ। ਇਸ ਵੀਡੀਓ 'ਚ ਆਪਾਂ ਡਿਟੇਲ 'ਚ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਸੋ ਕਿਸਾਨ ਵੀਰੋ, ਜੋ ਕੱਲ੍ਹ ਮੀਟਿੰਗ ਹੋਈ, ਉਸ ਦੇ ਵਿੱਚ ਜੋ ਝੋਨੇ ਦਾ ਸੀਜ਼ਨ ਹੈ, ਅੱਗੇ ਆਉਣ ਵਾਲੀ ਜੋ ਝੋਨੇ ਦੀ ਖਰੀਦ ਹੈ, ਉਹਨੂੰ ਨਿਰਵਿਘਨ ਪੂਰਾ ਕਰਨ ਵਾਸਤੇ, ਜੋ ਸਟੋਰੇਜ ਦੀ ਸਮੱਸਿਆ ਉਹਨੂੰ ਯਕੀਨੀ ਬਣਾਉਣ ਵਾਸਤੇ ਜੋ ਰਾਈਸ ਮਿਲਰ ਐਸੋਸੀਏਸ਼ਨ ਨਾਲ ਮੀਟਿੰਗ ਹੋਈ, ਉਹਦੇ ਵਿੱਚ ਪੰਜਾਬ ਸਰਕਾਰ ਨੇ ਜੋ ਮੇਨ ਮੇਨ ਉਹਨਾਂ ਦੀਆਂ ਮੰਗਾਂ ਸੀ ਉਹ ਮੰਨੀਆਂ, ਜਿਹਦੇ ਵਿੱਚੋਂ ਜੋ ਐਫ ਸੀ ਆਈ ਦੇ ਵਿੱਚ ਜੋ ਪੰਦਰਾਂ ਲੱਖ ਮੈਟ੍ਰਿਕ ਟਨ ਦਾ ਜੋ ਸਪੇਸ ਹੈ, ਇਸ ਮਹੀਨੇ ਦੇ ਲਾਸਟ ਤੱਕ ਜੋ ਬਣ ਜਾਏਗਾ ਤੇ ਉਸ ਤੋਂ ਬਾਅਦ ਦੋ ਦਸੰਬਰ ਦੋ ਹਜ਼ਾਰ ਚੌਵੀ ਤੱਕ ਚਾਲੀ ਲੱਖ ਮੈਟ੍ਰਿਕ ਟਨ ਦੇ ਜੋ ਅਨਾਜ ਨੂੰ ਲਿਜਾਉਣ ਦੀ ਜੋ ਸਮਰੱਥਾ ਜਾਂ ਸਪੇਸ ਹੈ, ਸਟੋਰੇਜ ਸਪੇਸ, ਉਹ ਬਣ ਜਾਏਗਾ, ਕਿਉਂਕਿ ਉਦੋਂ ਤੱਕ ਜੋ ਚਾਲੀ ਲੱਖ ਮੈਟ੍ਰਿਕ ਟਨ ਇਹ ਇੱਥੋਂ ਜੋ ਸੈਂਟਰ ਪੂਲ ਦੇ ਵਿੱਚ ਭੇਜ ਦੇਣਗੇ ਤੇ ਉਸ ਤੋਂ ਬਾਅਦ ਜੋ ਸਟੋਰੇਜ ਦੀ ਸਮੱਸਿਆ ਇਹਦੇ ਨਾਲ ਜੋ ਹੱਲ ਹੋ ਜਾਏਗੀ। ਤੇ ਉਸ ਦੇ ਬਾਅਦ ਜੋ ਮਾਰਚ ਦੋ ਹਜ਼ਾਰ ਪੱਚੀ ਤੱਕ ਜੋ ਨੱਬੇ ਲੱਖ ਮੈਟ੍ਰਿਕ ਟਨ ਜੋ ਸਟੋਰੇਜ ਹੈ ਉਹਨੂੰ ਸਾਫ਼ ਕਰਨ ਦਾ, ਯਾਨੀ ਕਿ ਕਲੀਅਰ ਕਰਨ ਦਾ ਜੋ ਲਿਖਤੀ ਭਰੋਸਾ ਪੰਜਾਬ ਸਰਕਾਰ ਨੇ ਸ਼ੈਲਰ ਮਾਲਕਾਂ ਨੂੰ ਦਿੱਤਾ। ਤੇ ਇਸ ਦੇ ਬਾਅਦ ਇੱਕ ਮਿਲਰਸ ਦੀ ਸਿਕਿਉਰਿਟੀ ਰਾਸ਼ੀ ਸੀ ਜਿਹਨੂੰ ਲੈ ਕੇ ਉਹਨਾਂ ਦੀ ਮੰਗ ਸੀ, ਤੇ ਉਹ ਸਿਕਿਉਰਿਟੀ ਰਾਸ਼ੀ ਜੋ ਪਹਿਲੇ ਇੱਕ ਸੌ ਪਝੱਤਰ ਰੁਪਏ ਪ੍ਰਤੀ ਟਨ ਸੀ, ਉਸ ਨੂੰ ਘਟਾ ਕੇ ਸਿਰਫ ਦਸ ਰੁਪਏ ਪ੍ਰਤੀ ਟਨ ਜੋ ਪੰਜਾਬ ਸਰਕਾਰ ਨੇ ਕਰ ਦਿੱਤਾ। ਤੇ ਜੋ ਬਕਾਇਆ ਰਾਸ਼ੀ ਹੈ ਉਹ ਵੀ ਰਿਫੰਡ ਦੇ ਨਾਲ ਜੋ ਉਹਨਾਂ ਨੂੰ ਇਹ ਰਾਸ਼ੀ, ਮਤਲਬ ਜੋ ਦਸ ਰੁਪਏ ਪ੍ਰਤੀ ਟਨ ਦੀ ਜੋ ਸਿਕਿਉਰਿਟੀ ਰਾਸ਼ੀ ਹੈ ਉਹਨੂੰ ਕਰ ਦਿੱਤਾ ਗਿਆ। ਸੋ ਪਹਿਲੇ ਜੋ ਸਿਕਿਉਰਿਟੀ ਰਾਸ਼ੀ ਸੀ ਇੱਕ ਸੌ ਪਚੱਤਰ ਰੁਪਏ ਪ੍ਰਤੀ ਟਨ ਸੀ ਤੇ ਉਸ ਨੂੰ ਘਟਾ ਕੇ ਜੋ ਦਸ ਰੁਪਏ ਪ੍ਰਤੀ ਟਨ ਕਰ ਦਿੱਤਾ ਗਿਆ ਤੇ ਜੋ ਰਿਫੰਡ ਹੈ ਉਹ ਵੀ ਆੜ੍ਹਤ ਜੋ ਸ਼ੈਲਰ ਮਾਲਕਾਂ ਨੂੰ ਵਾਪਸ ਕੀਤਾ ਜਾਏਗਾ। ਸੋ ਇਸ ਨਾਲ ਜੋ ਪੈਸੇ ਦੀ ਲਾਗਤ ਹੈ ਉਹ ਸ਼ੈਲਰ ਮਾਲਕਾਂ ਦੀ ਘੱਟ ਹੋ ਜਾਏਗੀ ਤੇ ਕਾਫੀ ਵੱਡਾ ਰਿਲੀਫ ਜੋ ਸ਼ੈਲਰ ਮਾਲਕਾਂ ਨੂੰ ਮਿਲੇਗਾ। ਤੇ ਇਸ ਤੋਂ ਬਾਅਦ ਜੋ ਫਿਜ਼ੀਕਲ ਵੈਰੀਫਿਕੇਸ਼ਨ ਤੋਂ ਬਿਨਾਂ ਜੋ ਅਲੋਟਮੈਂਟ ਉਹਨਾਂ ਦੀ ਹੋਏਗੀ। ਸੋ ਪਹਿਲੇ ਫਿਜ਼ੀਕਲ ਵੈਰੀਫਿਕੇਸ਼ਨ ਕਾਫੀ ਪੇਪਰ ਵਰਕ ਸੀ, ਇਸ ਸਾਲ ਉਹਨੂੰ ਜੋ ਸੁਖਾਲਾ ਕਰਕੇ ਜੋ ਬਿਨਾਂ ਫਿਜ਼ੀਕਲ ਵੈਰੀਫਿਕੇਸ਼ਨ ਤੋਂ ਇਸ ਸਾਲ ਅਲੋਟਮੈਂਟਾਂ ਕੀਤੀਆਂ ਜਾਣਗੀਆਂ। ਤੇ ਖਰੀਫ ਮਾਰਕੀਟਿੰਗ ਦੋ ਹਜ਼ਾਰ ਚੌਵੀ ਪੱਚੀ ਲਈ ਜੋ ਮਿਲਿੰਗ ਦਾ ਜੋ ਪਹਿਲੇ ਟੈਂਡਰ ਸੀ ਉਹ ਐਫ ਆਰ ਕੇ ਟੈਂਡਰ ਨਾਲ ਇਸ ਸਾਲ ਹੋਏਗੀ। ਸੋ ਇਹ ਵੀ ਜੋ ਮੇਨ ਮੰਗ ਸੀ ਸ਼ੈਲਰ ਮਾਲਕਾਂ ਦੀ, ਉਹ ਵੀ ਜੋ ਪੰਜਾਬ ਸਰਕਾਰ ਨੇ ਮੰਨੀ ਹੈ। ਉਸ ਤੋਂ ਬਾਅਦ ਜੋ ਸਰਕਾਰ ਨੇ ਇੱਕ ਹਰ ਜੋ ਚੀਫ ਸੈਕਟਰੀ ਨੇ ਉਹਨਾਂ ਦੀ ਡਿਊਟੀ ਲਗਾਈ ਹੈ ਤਾਂ ਕਿ ਹਰ ਮਹੀਨੇ ਸ਼ੈਲਰ ਮਾਲਕਾਂ ਦਾ ਜੋ ਰਿਵਿਊ ਹੁੰਦਾ ਰਹੇ, ਕੋਈ ਉਹਨਾਂ ਨੂੰ ਦਿੱਕਤ ਆਉਂਦੀ ਹੈ, ਕੋਈ ਉਹਨਾਂ ਦੇ ਮਸਲੇ ਨੇ ਉਹ ਪੰਜਾਬ ਸਰਕਾਰ ਤੱਕ ਪਹੁੰਚ ਸਕਣ ਤੇ ਜੋ ਸੈਂਟਰ ਸਰਕਾਰ ਨਾਲ ਜੁੜੇ ਹੋਏ ਮਸਲੇ ਨੇ ਉਹਨਾਂ ਦਾ ਵੀ ਜੋ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਲਗਾਤਾਰ ਉਹ ਫੋਲੋ ਅਪ ਕਰਨਗੇ ਤੇ ਸੈਂਟਰ ਨਾਲ ਜੋ ਜੋ ਵੀ ਮੰਗਾਂ ਸਿੱਧੀਆਂ ਸਪੇਸ ਵਾਲੀਆਂ ਸੈਂਟਰ ਨਾਲ ਜੁੜੀਆਂ ਉਹਦੇ 'ਚ ਭਗਵੰਤ ਮਾਨ ਸਾਹਿਬ ਆਪ ਦਖਲ ਦੇਣਗੇ ਤੇ ਕੋਈ ਵੀ ਦਿੱਕਤ ਉਹਨਾਂ ਨੂੰ ਪੂਰੇ ਸੀਜ਼ਨ ਦੇ ਵਿੱਚ ਜੋ ਮਿਲਿੰਗ ਨੂੰ ਲੈ ਕੇ, ਸਪੇਸ ਨੂੰ ਲੈ ਕੇ, ਹੋਰ ਜੋ ਵੀ ਮੰਗਾਂ ਨੇ ਸਾਰੀਆਂ ਪੰਜਾਬ ਸਰਕਾਰ ਨੇ ਮੰਨ ਕੇ ਇੱਕ ਚੰਗੀ ਤਗੜੀ ਰਾਹਤ ਜੋ ਸ਼ੈਲਰ ਮਾਲਕਾਂ ਨੂੰ ਦਿੱਤੀ ਹੈ ਤਾਂ ਜੋ ਅੱਗੇ ਆਉਣ ਵਾਲਾ ਸੀਜ਼ਨ ਚੰਗਾ ਸੁਖਾਲੂ ਰੂਪ ਹੋ ਸਕੇ। ਕਿਸਾਨ ਵੀਰੋ, ਜੇ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।